ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲਿਓ ਮੀਡੀਆ ਵਾਲਿਓ ਦਿਖਾ ਦਿਓ ਕਬਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਅਸੀਂ ਆਪਣੀ ਮਾਂ ਵੀ ਅਸੀਂ ਆਪਣਾ ਕਬਰ ਤੇ ਜਿਹੜੀ ਆਏ ਭਾਈ ਤੇ ਵੀ ਇੱਥੇ ਭੇਜਣ ਲੱਗੇ ਆ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਸਾਰਿਆਂ ਨੇ ਇੱਥੇ ਜਾਣਾ ਸੋ ਇਸ ਕਰਕੇ ਸੋ ਇਸ ਕਰਕੇ ਬਣਾਓ ਤੁਸੀਂ ਹੁਣ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਬਾਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਇਕੱਠੇ ਹੋਣ ਜਾ ਰਹੇ ਅੱਜ ਅੱਲਾ ਨੇ ਉਹਨੂੰ ਇਕੱਠਿਆਂ ਕਰ ਦਿੱਤਾ ਅੱਜ ਇਕੱਲੇ-ਇਕੱਲੇ ਰਹਿ ਨਹੀਂ ਸਕੇ ਇਕੱਲੇ-ਇਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ ਹੀਰ ਰਾਂਝਾ ਲੇਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾ ਮਾਪੇ ਜਿਹਨਾਂ ਨੇ ਇਸਕ ਇਹ ਹੁੰਦਾ ਇਸਕ 15 ਦਿਨ ਵੀ ਨਹੀਂ ਕੱਡੇ 15 ਦਿਨ ਵੀ ਨਹੀਂ ਕੱਡੇ ਮੇਰੀ ਮਾ ਮੇਰੇ ਬਾਪ ਨੇ ਮੇਰੀ ਬਾਗੋ ਬਿਨਾ ਬਾਕੀ ਬਿਨਾਂ ਮਾਫੀ ਦੇਉ ਮਰ ਰੋ ਅੱਜ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾਂ ਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਨਾਲ ਨਿਲਾਉਂਦਾ ਸੀ ਐਵੇਂ ਤਾਂ ਕਰਕੇ ਸਿਰ ਮਾਰ ਕੇ ਨਿਲਾਇਆ ਅੱਜ ਅਸੀਂ ਆਪਣੇ ਬਾਪ ਨੂੰ ਇਦਾਂ ਦਾ ਸਿਰ ਮਾਰ ਕੇ ਨਿਲਾਇਆ ਬੱਚੇ ਵਾਲੀ ਫੀਲਿੰਗ ਦਿੰਦਾ ਜਿੱਦਾਂ ਇੱਕ ਬੱਚੇ ਨੂੰ ਲੜਾਈ ਲਾਉਂਦਾ ਆਪਣੇ ਬਾਪ ਨੂੰ ਅਸੀਂ ਮੇਰੀ ਮੈਂ ਤੇ ਆਸਾਂ ਰੂ ਤੁਸੀਂ ਆਪਣੇ ਮਾਪੇ ਉਹਨਾਂ ਦਾ ਖਿਆਲ ਰੱਖੋ ਆਪਣੇ ਮਾਪਿਆਂ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਿਲਦੇ ਇਹ ਕਦੀ ਨਹੀਂ ਆਉਂਦੇ ਦੁਆਰਾ ਪੁਲੀਸ ਆਪਣੇ ਬਾਪਿਆਂ ਦਾ ਖਿਆਲ ਰੱਖੋ ਤੁਸੀਂ ਉਹ ਕਦੀ ਉਹਨਾਂ ਨੂੰ ਕਦੀ ਉੱਚੀ ਨੀਵਾਣਾ ਬੋਲੋ ਮੇਰੇ ਜਾਨੀ ਵਾਲਾ ਬੋਲੂ ਸਪਾਲ ਸਾਹਿਬ ਜਿਗਰਾ ਵਾਲਾ ਬੰਦੂ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਪਰ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਮਾਪਿਆਂ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਔਰ ਰੂਲੂਗਾ ਔਰ ਰੂਲੂ ਕਾਉਂ ਦਿੱਤ ਨਾ ਕਿਰੀ ਹੋ ਸਕਦੀ ਕਦੀ ਜਿਹਨੇ ਆਪਣੇ ਮਾਵਾਬਨ ਜਿਹਨੇ ਆਪਣੇ ਮਾਵਾਬਨ ਦਾ ਦਿਲ ਝੰਦਾ ਨਹੀਂ ਲਗੀਦਾ ਉਹ ਗੱਲ ਹੀ कामयाब ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਆ ਇੰਨਾ মিডিਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪੇ ਬਾਪ ਦੀ ਠੰਡੀ ਹਵਾ ਲਈ ਆ ਉਹਨਾਂ ਦੀਆਂ ਸੀਸਾ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਆ ਤਾਂ ਕਰਕੇ ਮਨਿਸਟਰ ਆ ਤਾਂ ਕਰਕੇ ਮੰਤਰੀ ਆ ਆ ਸਾਡਾ ਬਾਪ ਸ਼ਹਿਜ਼ਾਦਾ ਆ ਸ਼ਾਨ ਚਾ ਲੋਕ ਪਿਆ ਸਾਡਾ ਜਿਹਨੇ ਸਾਨੂੰ ਜੰਮਿਆ ਇਹ ਨਹੀਂ ਜਦ ਕਰਦੇ ਹੋ ਪੋਡਕਾਸਟਾਂ ਦੇਖਦੇ ਹੋ ਇਹਨਾਂ ਕੋਲ ਸੇ ਦੇਖਦੇ ਆ ਵੀ ਖਾਨ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਕ ਕੀਤਾ ਉਹ ਕੀਤਾ ਹੋਇਆ ਹੈ ਉਹ ਕੀ ਇਹਨਾਂ ਦਾ ਦਿੱਤਾ ਇੱਕ ਆਫ ਬਈ ਆ ਫਾਮਿਲੀ ਆ ਇਹਨਾਂ ਨਾਲ ਗੱਲਾਂ ਕਰਕੇ ਦਿਲ ਜਨ ਮਿੱਠੀ ਹੋ ਜਾਂਦਾ ਆਪਣੀ ਮਾਰੂ ਟਾਈਮ ਦੇ ਦੇ ਆਪਣੇ ਬਾਪ ਨੂੰ ਟਾਈਮ ਦੇ ਦੇ ਦੋਰਾ ਨਹੀਂ ਮਿਲਦੀ ਜਿੰਦਗੀ ਜੀ ਦਾਲੂ ਬਣਾਦੀ ਆਪਣੇ ਬਾਪ ਨੂੰ ਕਿੱਦਾਂ ਤੇ ਬਣਾਣਾ ਦੋਰਾ ਨਹੀਂ ਮਿਲਦੀ ਜ਼ਿੰਦਗੀ ਜੀ ਕਰਦੀ ਕਦੀ ਵੀ ਨꠢਲੀ ਨਾ ਕਰਿਓ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਆਪ ਦੀ ਕਦਰ ਕਰਿਆ ਕਰੋ ਬਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਥੱਲੇ ਹੋ ਕੇ ਬਹਿ ਗਏ ਅਰੇ ਮਾਫ ਕਰਦੇ ਹੋ ਜੀ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪੇ ਆਪ ਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਪੇ ਵਾਸਤੇ ਦੁਆ ਕਰੋ ਮਾਪੇ ਵਾਸਤੇ ਦੁਆ ਕਰੋ ਕਦੀ ਵੀ ਮਾਪੇ ਬੁਝਿਛੜ ਨਾ ਕਰੋ ਕਦੀ ਵੀ ਮਾਪੇ ਪਿਰਦਾ ਸ਼ਰਮਤ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਵੀ ਚਾਹੀਦੇ ਕਦੇ ਵੀ ਬਾਕੀ ਹੁਣ ਸਾਡੇ ਅਸੀਂ ਆਪੇ ਨੂੰ ਬਣਾਉਣ ਲੱਗੇ ਆ ਜੀ ਆਖਰੀ ਆ ਬਸ ਮਾਫ ਕਰਿਓ ਬੋਲੇ ਚੱਲਿਆ ਪਰ ਆਪਣੇ ਮਾਪਾਂ ਦੀ ਕਦਰ ਕਰੋ ਜੀ